ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਇਹੋ ਜਿਹੀ ਮਸ਼ੀਨ ਇਜ਼ਾਦ ਕੀਤੀ ਹੈ ਜਿਸ ਰਾਹੀਂ ਪਰਾਲੀ ਹੀ ਨਹੀਂ ਸਾਂਭੀ ਜਾ ਸਕਦੀ ਬਲਕਿ ਝੋਨੇ ਤੋਂ ਬਾਅਦ ਅਗਲੀ ਫਸਲ ਕਣਕ ਦੀ ਬਿਜਾਈ ਵੀ ਕੀਤੀ ਜਾ ਸਕਦੀ ਹੈ ਇਸ ਮਸ਼ੀਨ ਵਿੱਚ ਕੰਬਾਈ ਨੇ ਵੀ ਹੈ ਤੇ ਨਾਲ ਹੀ ਮਸ਼ੀਨ ਰਾਹੀਂ ਖਾਦਾਂ ਅਤੇ ਯੂਰੀਆ ਦਾ ਖਰਚਾ ਵੀ ਬਚਾਇਆ ਜਾ ਸਕਦਾ ਹੈ ਫਿਲਹਾਲ ਪੰਜਾਬ ਵਿੱਚ ਤਿੰਨ ਮਸ਼ੀਨਾਂ ਨਾਲ ਇਸ ਮਸ਼ੀਨ ਦੇ ਨਤੀਜਿਆਂ ਤੇ ਨਜ਼ਰ ਰੱਖੀ ਗਈ ਅਤੇ ਧਾਰੀਵਾਲ ਦੇ ਨਜ਼ਦੀਕ ਪਿੰਡ ਬੀਦੀਪੁਰ ਵਿਖੇ ਲਗਾਏ ਗਏ ਇਸ ਮਸ਼ੀਨ ਦੇ ਨਤੀਜੇ ਚੈੱਕ ਕੀਤੇ ਗਏ ਇਸ ਮੌਕੇ ਐਡਵੋਕੇਟ ਐਚ ਐਸ ਫੁਲਕਾ ਅਤੇ ਐਗਰੀਕਲਚਰ ਯੂਨੀਵਰਸਿਟੀ ਦੇ ਵਾਇਸ ਚਾਂਸਲਰ ਗੁਰਸ਼ਰਨ ਸਿੰਘ ਵੀ ਨਤੀਜਿਆਂ ਦੀ ਜਾਂਚ ਕਰਨ ਲਈ ਪਹੁੰਚੇ ਪੀਤੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਵੀਜੰਦੀ ਪ੍ਰਾਲੀ ਜਿਹੜੀ ਸਾਂਭਦੀ ਆ ਨਾਲ-ਨਾਲ ਤੇ ਨਾਲ-ਨਾਲ ਉਹ ਕਣਕ ਬੀਜਦੀ ਆ ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ ਉਹ ਬਣਾਈਆ ਵੀਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ ਜਸਵੀਰ ਸਿੰਘ ਗਿੱਲ ਉਹ ਉਹ ਵੀ ਨਾਲ ਆਇਨੇ ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ ਆਹ ਦੇਖੋ ਜੀ ਕਣਕ ਖੜੀ ਆ ਆਹ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਵਿਜੀ ਹੋਈ ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੁਣੇ-ਹੁਣੇ ਵੀ ਸੀ ਸਾਹਿਬ ਨੇ ਦੱਸੇ ਨੇ ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਹੈ ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਵਿੱਚ ਸੀ ਉਹ ਜੋ ਸੁਪਰ ਸੀਟਰ ਨਾਲ ਜੋ ਦੂਜਾ ਉਹ 2-3000 ਰੁਪਏ ਉਹ ਵੀ ਬਚਿਆ ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ ਕੋਈ ਗੁੱਲੀ ਡੰਡਾ ਨਹੀਂ ਕੋਈ ਵੀੜ ਨਹੀਂ ਵੀਡੀ ਸਾਈਡ ਦੀ ਲੋਡ ਨਹੀਂ ਪਈ ਉਹ ਬਚਿਆ ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਹ ਤੋਂ ਅੱਧਾ ਪਾਇਆ ਅਗਲੀ ਵਾਰੀ ਉਹਦੀ ਲੋਡ ਵੀ ਨਹੀਂ ਪੈਣੀ ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ ਚੌਥਾ ਇਹਦੀਆਂ ਜੜਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ ਨਿਹਰੀਆਂ ਆਈਆਂ ਇਹ ਡਿੱਗੀ ਨਹੀਂ ਬਿਲਕੁਲ ਆਹ ਦੇਖੋ ਇੰਨੀ ਵਧੀਆ ਖੜੀ ਆ ਤਾਂ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ ਪੰਜਾਬ ਦੇ ਆਨੂੰ ਸਾਰਿਆਂ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ ਨ ਮਲਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਆ ਵਰਦਾਨ ਵੰਦੀ ਹੈ ਉਹ ਨਾਲੇ ਤਾਂ ਹਾਂਜੀ ਪਾਣੀ ਘਟ ਲਾ ਆਪਾਂ ਨਹੀਂ ਹਨ ਇਹ ਵਿਸ਼ਾਬ ਦੱਸੇ ਪਾਣੀ ਘਟ ਮੈਂ ਵਿਸ਼ਾਬ ਦੱਸਣਗੇ ਤੁਹਾਨੂੰ ਗੁਰਦਾਸਪੁਰ ਜ਼ਿਲ੍ਹੇ ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ ਚ ਇਹ ਡਿਮੋਨਸਟ੍ਰੇਸ਼ਨ ਲਗਾਈ ਹੋਈ ਹੈ ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਹਿਬਾਨ ਅਫਸਰ ਸਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਭ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਇਹਨੂੰ ਤੇ ਇਸੇ ਤਰ੍ਹਾਂ ਪੰਜਾਬ ਓਵਰ ਦਾ ਜਿਹੜਾ ਬੈਕਵਾ ਐਗਰੀਕਲਚਰ ਦਾ ਉਹਦੇ ਚੀਫ ਸਹਿਬਾਨ ਆਏ ਨੇ ਦਿਖਾਉਣਾ ਅਸੀਂ ਕੀ ਚਾਹੁੰਦੇ ਆ ਇਹਦੀ ਜਿਹੜੀ ਬਜਾਈ ਕੀਤੀ ਹੈ ਇੱਕ ਇਹ ਜੀ ਜਿਹੜੀ ਕੰਬਾਈਨ ਸੀ ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ ਅਸੀਂ ਕੰਬਾਈਨ ਦੇ ਨਾਲ ਇੱਕ ਡ੍ਰਿਲ ਲਗਾਤੀ ਹੈ ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਜਾਈ ਹੋ ਜਾਂਦੀ ਹੈ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ ਸਿਰਫ ਦੋ ਵਾਰ ਪਾਣੀ ਲਾਉਣੇ ਆ ਇੱਕ ਤਾਂ ਇਹ ਹੁੰਦਾ ਵੀ ਜੇ ਸਾਡੇ ਕਿਤੇ ਖਾਸੇ ਵਾਸਤੇ ਲੇਟ ਹੋ ਜਵੇ ਝੋਨਾ ਲੇਟ ਹੋ ਜਵੇ ਸਾਡਾ ਤੇ ਕਿਉਂ 15 20 ਦਿਨ ਬਜਾਈ ਉਹ ਲੇਟ ਹੋ ਜਾਂਦੀ ਹੈ ਅਸੀਂ ਇਹ ਕਹਿੰਦੇ ਸਾਇੰਸ ਦੇ ਵਿੱਚ ਜੇ ਇੱਕ ਹਫਤਾ ਵੀ ਸਾਡੀ ਕਣਕ ਦੀ ਬਜਾਈ ਲੇਟ ਹੁੰਦੀ ਹੈ ਡੇਢ ਕੁਆਟਰ ਚਾੜ ਦਾ ਉਹਦਾ ਹੀ ਘਟ ਜਾਂਦਾ ਹੁੰਦਾ ਸੋ ਇਹਦੇ ਨਾਲ ਉਹ ਡੇਢ ਕੁਆਟਰ ਝਾੜ ਨਹੀਂ ਕੱਢੂਗਾ ਲੇਟ ਨਹੀਂ ਹੁੰਦੀ ਹੈਗੀ ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਵਿੱਚ ਫਿਰ ਟ੍ਰੈਕਟਰ ਚਲਾਉਣਾ ਸੀ ਬਹਾਈ ਕਰਾਉਣੀ ਸੀ ਬਜਾਈ ਕਰਨੀ ਸੀ ਪਾਣੀ ਲਾਉਣੀ ਸੀ ਉਹ ਸਾਰੇ ਬਚ ਗਏ ਆਪਣੇ ਇਹ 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 ਬੜਾ ਸੌਖਾ ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ ਜਿੰਨਾ ਅਸੀਂ ਬੀਜ ਪਾਇਆ ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ ਜਿਹੜਾ ਤਾਂ 35 ਕਿਲੋ ਪਾ ਕੇ ਵੀ ਬਹੁਤ ਵਧੀਆ ਕੜਖ ਹੋ ਜਾਂਦੀ ਹੈ ਤੇ ਇਹ ਇਕਦਮ ਉੱਗ ਜਾਂਦੀ ਕਿਉਂਕਿ ਸਰਫੇਸ ਤੇ ਹੀ ਪਈ ਐ ਦੂਜੇ ਤੇ ਤੀਜੇ ਕਿਤੇ ਨਹੀਂ ਸੀ ਦੇਖ ਲਏ ਕਣਕ ਉਗਣੀ ਸ਼ੁਰੂ ਹੋ ਗਈ ਐ ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਐ ਇਹਨੂੰ ਡਿੱਗਣ ਨਹੀਂ ਦਿੰਦੀ ਏਥੋਂ ਖਾਦਾਂ ਵੀ ਬਹੁਤ ਚੁੱਕਦੀ ਐ ਉਹ ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀਨ ਇਹ ਚੁੱਕਦੇ ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ ਮੈਂ ਵੀ ਬਹੁਤ ਸਿੱਲੇ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਐ ਜੇ ਪੰਜ ਪਾਣੀ ਜਿੱਥੇ ਲਾਦੇ ਚਾਰ ਹੀ ਲੱਗਦੇ ਨੇ ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਵੱਜੇ ਨਾ ਤੇ ਸਾਡਾ ਪੰਜਾਬ ਦਾ ਜਿਹੜਾ ਲੈਵਲ ਜਾ ਰਿਹਾ ਉਹ ਬਹੁਤ ਬਚੂਆ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਰ ਤੇ ਲਾਉਨੇ ਹੁਣ ਸੋ ਅਸੀਂ ਚਾਹੁੰਦੇ ਵੱਧ ਤੋਂ ਵੱਧ ਬਜਾਈ ਇਹਦੇ ਵਿੱਚ ਹੋਵੇ ਇਹ ਡਿੱਗਦੀ ਨਹੀਂ ਜਦੋਂ ਕਿ ਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ ਤੇ ਹੋਰ ਤਾਂ ਦਾਣੇ ਦੇ ਵਿੱਚ ਹੈਗੀ ਟੂੜੀ ਦੀ ਵੀ ਕਟਰਾਲੀ ਏਕੜ ਤੋਂ ਬਾਹਰ ਨਿਕਲਦੀ ਵੀ ਸੋ ਉਹ ਵੀ ਸਾਡੇ ਪਸ਼ੂਆਂ ਦੇ ਕੰਮ ਆਉਂਦੀ ਆ ਸੋ ਇਹ ਅੱਜ ਅਸੀਂ ਸਾਰੀ ਤਿੰਨੇ ਜਗ੍ਹਾ ਤੇ ਜਾ ਕੇ ਇਹ ਡੈਮੋਨਸਟ੍ਰੇਸ਼ਨ ਦਿਖਾ ਰਹੇ ਆ ਤੇ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ ਥੈਂਕ ਯੂ ਜੀ ਮੇਰਾ ਨਾਮ ਕਰਮਜੀਤ ਸਿੰਘ ਇੰਨੇ ਬਿਧੀਪੁਰ ਲਗਤਾਰੀਵਨ ਬਿਲੋਂਗ ਕਰਦਾ ਹਾਂ ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਰਚੀ ਸਾਹਿਬ ਪੁਲਕਾ ਸਾਹਿਬ ਔਰ ਹੋਰ ਬਹੁਤ ਹੀ ਬਹਾਨ ਜੋਸ਼ਕ ਚੀਤਾਂ ਇੱਥੇ ਪਹੁੰਚੀ ਹੋਈਆਂ ਨੇ ਇਹ ਸਾਡੇ ਨਾਲ ਇਹ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਜਾਈ ਆ ਉਹਦੀ ਕਣਕ ਦੀ ਬਜਾਈ ਜਿਹੜੀ ਇੱਕ ਆਪਾਂ ਕੰਪੇਨ ਦੇ ਤੇ ਡ੍ਰਿਲ ਦੀ ਅਟੈਚਮੈਂਟ ਨਾਲ ਕਟਾਈ ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ ਇਹਦਾ ਇਹ ਡੈਮੋ ਪਲਾਂਟ ਹੈ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਵਿੱਚੀ ਸਾਹਿਬ ਸਾਰੇ ਉਸ ਸੰਬੰਧ ਚ ਇੱਥੇ ਪਹੁੰਚੇ ਹੋਏ ਨੇ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਜਾਈ ਹੋ ਗਈ ਸੀ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਣਕ ਦੀ ਬਜਾਈ ਤੇ ਕੋਈ ਖਰਚਾ ਨਹੀਂ ਹੋਇਆ ਬਿਲਕੁਲ ਸਾਡੀ ਕਣਕ ਜੋ ਫ੍ਰੀ ਚ ਵੇਚੀ ਗਈ ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ ਡੋਸ ਬਹੁਤ ਘੱਟ ਦਿੱਤੀ ਇਹਨੂੰ ਔਰ ਹੁਣ ਜੋ ਕਣਕਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਵਾ ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਉਹਨਾਂ ਦਾ ਸਭ ਇੱਕਲਪਨ ਹੋ ਜਾਊਗਾ ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਹੈ ਅਪੀਲ ਕਰੂੰਗਾ ਕਿ ਜਿੰਨਾ ਵਸਵਦ ਅਸੀਂ ਖਰਚਾ ਬਚਾ ਸਕਨੇ ਆ ਉਹ ਬਚਾਈਏ ਔਰ ਇਸ ਜਿੱਦਾਂ ਸਾਡੀ ਅਸੀਂ ਬਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਵਾ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨ ਵਾ ਉਹਨੂੰ ਮਤਲਬ ਕਿ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵਸਦਾ ਜੋਦਨ ਪਿੰਡ ਦਾ ਪਾਈ ਹੈ ਇਹ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਵੀ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਇਆ ਜੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز